ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ road safety awerness drive ਜਿਹੜਾ ਹੈਗਾ, ਇਹ ਸੱਤਿਅਮ ਗਰੁੱਪ ਆਫ ਇੰਸਟੀਚਿਊਟ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਕਿਉਂਕਿ ਕਿਤੇ ਨਾ ਕਿਤੇ ਇਸ ਚੀਜ਼ ਦਾ ਜਿਹੜਾ ਆ ਅਵੇਅਰਨੈਸ ਚਾਰੋਂ ਪਾਸੇ ਹੋਣੀ ਵੀ ਚਾਹੀਦੀ ਹੈਗੀ ਆ, ਕਿਉਂਕਿ ਰੋਡ ਐਕਸੀਡੈਂਟ ਜਿਹੜੇ ਆ ਬਹੁਤ ਜ਼ਿਆਦਾ, ਕਿਉਂਕਿ ਕਈ ਵਾਰ ਕੀ ਆ ਆਮ ਪਬਲਿਕ ਨੂੰ ਰੋਡ ਸਾਈਨ ਦੇ ਜਿਹੜਾ ਪਤਾ ਨਹੀਂ ਹੁੰਦਾ ਹੈਗਾ। ਸੋ ਇਹ ਪ੍ਰਸ਼ਾਸਨ ਵੱਲੋਂ ਜਿਹੜਾ ਆ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈਗਾ ਸੱਤਿਅਮ ਗਰੁੱਪ ਦੇ ਨਾਲ ਮਿਲ ਕੇ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਮਾਨਯੋਗ ਐਸ ਡੀ ਐਮ ਸਾਹਿਬ ਲਾਲ ਬਿਸਵਾਸ ਬੈਂਸ ਜੀ ਦੇ ਨਾਲ ਓਂਕਾਰ ਸਿੰਘ ਬਰਾੜ dsp nakodar, ਜੋ ਕਿ ਸੱਤਿਅਮ ਗਰੁੱਪ ਆਫ ਇੰਸਟੀਚਿਊਟ ਦੇ ਨਾਲ ਮਿਲ ਕੇ ਇਸ ਮੁਹਿੰਮ ਦੇ ਵਿੱਚ ਅੱਗੇ ਵਧ ਰਹੇ ਨੇ। ਸੋ ਇਹ ਜੋ ਉਪਰਾਲਾ ਕੀਤਾ ਗਿਆ, ਬਹੁਤ ਹੀ ਵਧੀਆ ਕੀਤਾ ਗਿਆ।
ਡੀਐਸਪੀ ਸਾਹਿਬ ਕੋਲੋਂ ਮੇਰੇ ਕੋਲ।
ਹਾਂਜੀ ਹਾਂਜੀ। ਚਲੋ ਆਓ, ਟਰਾਲੀ ਰੋਕੋ।
ਸਰ, ਇਹ ਤਾਂ ਰਹਿਣਾ ਨਹੀਂਗਾ ਇੱਥੇ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਨਾਲ ਖੜ ਜਾਓ, ਨਾਲ।
ਚਲੋ ਆਜੋ, ਵਕੀਲ ਸਾਹਿਬ ਨੂੰ ਲੰਘ ਲੈਣ।
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਸਟਿੱਕਰ ਜੋ ਲਗਾਏ ਜਾ ਰਹੇ ਹੈਗੇ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ।
ਅ, ਮੈਨੂੰ ਬੜੀ ਖੁਸ਼ੀ ਦੇ ਨਾਲ ਇਹ ਅ, ਮੈਂ ਦੱਸਦੇ ਹੋਏ ਬੜਾ ਅ, ਖੁਸ਼ੀ ਮਹਿਸੂਸ ਹੋ ਰਹੀ ਹੈਗੀ ਹੈ ਕਿ ਅੱਜ ਅਸੀਂ ਨਕੋਦਰ ਸ਼ਹਿਰ ਦੇ ਵਿੱਚ ਇੱਕ ਟ੍ਰੈਫਿਕ ਅਵੇਅਰਨੈਸ ਡਰਾਈਵ ਜਿਹੜੀ ਹੈਗੀ ਉਹਨੂੰ ਇਨੀਸ਼ੀਏਟ ਕੀਤਾ ਹੈਗਾ ਹੈ। ਇਹ ਪੰਜਾਬ ਸਰਕਾਰ ਦੀ ਹਦਾਇਤਾਂ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅ, ਵਿਰਕ ਸਾਹਿਬ ਜਿਹੜੇ ਹੈਗੇ ਨੇ, ਹਰਵਿੰਦਰ ਸਿੰਘ ਵਿਰਕ ਜੀ, ਔਰ ਅ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦਾ ਪਾਲਣ ਕਰਦੇ ਹੋਏ ਅ, ਸਾਡੇ ਅ, ਅ, ਸਾਡੀ ਸਹਾਇਤਾ ਦੇ ਵਿੱਚ ਅ, ਸਤਿਅਮ ਇੰਸਟੀਚਿਊਟਸ ਤੇ ਇੰਡੋ ਸਵਿਸ ਇੰਟਰਨੈਸ਼ਨਲ ਸਕੂਲ, ਉਹਨਾਂ ਦੀ ਜਿਹੜੀ ਮੈਨੇਜਮੈਂਟ ਹੈਗੀ ਆ, ਉਹਨਾਂ ਦੇ ਚੇਅਰਮੈਨ ਸਾਹਿਬ ਸਾਡੇ ਨਾਲ ਖੜੇ ਹੈਗੇ ਨੇ ਅ, ਸ਼੍ਰੀ ਵਿਪਿਨ ਸ਼ਰਮਾ ਜੀ, ਮੇਰੇ ਨਾਲ ਡੀਐਸਪੀ ਸਾਹਿਬ ਸ਼੍ਰੀ ਓਂਕਾਰ ਬਰਾੜ ਜੀ, ਤੇ ਇਹ ਸਾਰਿਆਂ ਦੇ ਸਹਿਯੋਗ ਦੇ ਸਦਕਾ ਜਿਹੜਾ ਹੈਗਾ ਅਸੀਂ ਇੱਕ ਟ੍ਰੈਫਿਕ ਅਵੇਅਰਨੈਸ ਡਰਾਈਵ ਚਲਾ ਰਹੇ ਹੈਗੇ ਆ, ਜਿਹਦੇ ਵਿੱਚ ਅਸੀਂ ਅ, ਜਿਹੜੇ ਕਿ ਛੋਟੇ ਛੋਟੇ ਰਿਫਲੈਕਟਰਸ ਹੈਗੇ ਆ, ਉਹ ਅਲੱਗ-ਅਲੱਗ ਗੱਡੀਆਂ ਤੇ ਲਗਾ ਰਹੇ ਹੈਗੇ ਆ, ਤਾਂ ਕਿ ਅ, ਰਾਤ ਦੇ ਸਮੇਂ ਕੋਈ ਅ, ਅ, ਕਿਸੇ ਕਿਸਮ ਦਾ ਜਿਹੜਾ ਹੈਗਾ ਸੜਕ ਹਾਦਸਾ ਉਹ ਨਾ ਵਾਪਰ ਜਾਵੇ।
ਸਰ, ਪਬਲਿਕ ਨੂੰ ਕੀ ਅਪੀਲ ਆ?
ਪਬਲਿਕ ਨੂੰ ਇਹੀ ਅਪੀਲ ਹੈਗਾ ਜੀ ਕਿ ਸਾਰੇ ਟ੍ਰੈਫਿਕ ਦੇ ਨਿਯਮ ਹੈਗੇ ਆ, ਉਹਨਾਂ ਦੀ ਪਾਲਣਾ ਕਰਨ ਔਰ ਆਪਣੇ ਵੱਲੋਂ ਵੀ ਇਨਸ਼ੋਰ ਕਰਨ ਕਿ ਉਹਨਾਂ ਦੀ ਗੱਡੀਆਂ ਦੇ ਉੱਤੇ ਜਿਹੜੇ ਹੈਗੇ ਰਿਫਲੈਕਟਰਸ ਲੱਗੇ ਹੋਣ, ਕੋਈ ਰੇਡੀਅਮ ਦੇ ਜਿਹੜੇ ਹੈਗੇ ਆ ਉਹ ਸਟਿੱਕਰਸ ਹੋਣ, ਤਾਂ ਕਿ ਰਾਤ ਦੇ ਸਮੇਂ ਅ, ਉਹਨਾਂ ਦੀ ਜਿਹੜੀ ਜਿਹੜੀ ਗੱਡੀ ਹੈਗੀ ਆ, ਉਹਦੇ ਉੱਤੇ ਜੇਕਰ ਲਾਈਟ ਪੈਂਦੀ ਹੈਗੀ ਹੈ ਤੇ ਉਹ ਈਜ਼ੀ ਈਜ਼ੀਲੀ ਉਹ ਵਿਜ਼ੀਬਲ ਹੋ ਪਾਵੇ।
ਠੀਕ ਹੈ ਸਰ।
ਹਾਂਜੀ ਸਰ।
ਨਕੋਦਰ ਸਿਟੀ 'ਚ ਮਾਨਯੋਗ ਐਸਡੀਐਮ ਸਾਹਿਬ, ਸੱਤਿਅਮ ਗਰੁੱਪ ਆਫ ਐਜੂਕੇਸ਼ਨ ਨਕੋਦਰ ਵੱਲੋਂ ਸ਼ਰਮਾ ਜੀ ਸਾਡੇ ਨਾਲ ਨੇ, ਉਹਨਾਂ ਦੀ ਪੂਰੀ ਟੀਮ ਔਰ ਸਕੂਲ ਦੇ ਬੱਚੇ, ਤੇ ਅਸੀਂ ਅੱਜ ਨਕੋਦਰ 'ਚ ਵੱਖ-ਵੱਖ ਏਰੀਆ 'ਚ ਬੱਚਿਆਂ ਨੂੰ ਨਾਲ ਲੈ ਕੇ ਟ੍ਰੈਫਿਕ ਦੇ ਅਵੇਅਰਨੈਸ ਸੰਬੰਧੀ ਪਬਲਿਕ ਨੂੰ ਅਵੇਅਰ ਕੀਤਾ। ਨਾਲ ਨਾਲ ਹੀ ਅਸੀਂ ਪ੍ਰੀਕਾਸ਼ਨ ਵਜੋਂ ਰਿਫਲੈਕਟਰ ਜਿਹੜੇ ਸਟਿੱਕਰ ਬਣਾਏ ਸੀ ਕਿ ਸੱਤਿਅਮ ਗਰੁੱਪ ਵੱਲੋਂ, ਉਹ ਅਸੀਂ ਵੱਖ-ਵੱਖ ਵਹੀਕਲਾਂ 'ਤੇ ਲਾਏ ਆ। ਨਾਲ ਨਾਲ ਅਸੀਂ ਪਬਲਿਕ ਨੂੰ ਅਵੇਅਰ ਵੀ ਕਰ ਰਹੇ ਹਾਂ ਔਰ ਅਸੀਂ ਇਹਨਾਂ ਦਾ ਅ, ਸ਼ਰਮਾ ਜੀ ਦਾ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਇਹਨਾਂ ਨੇ ਇਸ ਸਮੇਂ 'ਚ ਉਪਰਾਲਾ ਕੀਤਾ ਕਿ ਪਬਲਿਕ ਨੂੰ ਅਵੇਅਰ ਕਰਨ ਲਈ ਆਪਣੇ ਬੱਚੇ ਨਾਲ ਸਾਡੇ ਨਾਲ ਜੁਆਇਨ ਕਰਾਏ ਆ, ਆਪ ਆਏ, ਐਸਡੀਐਮ ਸਾਹਿਬ ਵੀ ਆਏ ਆ। ਅਸੀਂ ਜਿਹੜੇ ਵਹੀਕਲਾਂ 'ਤੇ ਰਿਫਲੈਕਟਰ ਲਾਉਣ ਦੀ ਜ਼ਰੂਰਤ ਹੈ, ਉਹ ਰਿਫਲੈਕਟਰ ਲਵਾ ਰਹੇ ਹਾਂ। ਤੇ ਸ- ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜਿਵੇਂ ਸ਼ਰਮਾ ਜੀ ਨੇ ਐਫਰਟਸ ਕੀਤੇ ਆ, ਤੇ ਹੋਰ ਸੰਸਥਾ ਨੂੰ ਵੀ ਅੱਗੇ ਆ ਕੇ ਪਬਲਿਕ ਲਈ, ਜਿੱਥੇ ਤੇ ਬਹੁਤ ਸਾਰੇ ਅਜੇ ਵੀ ਲੋਕੀ ਅਨਟ੍ਰੇਨਡ ਨੇ ਵਹੀਕਲ ਦੇ ਟ੍ਰੈਫਿਕ ਦੇ ਨਿਯਮਾਂ ਤੋਂ, ਉਹਨਾਂ ਨੂੰ ਅਵੇਅਰ ਕਰਨ ਲਈ ਆਪਣਾ ਸਹਿਯੋਗ ਅ, ਕਰਨ, ਤਾਂ ਕਿ ਸਾਡੀਆਂ ਜਿਹੜੀਆਂ ਬੜੀਆਂ ਕੀਮਤੀ ਜਾਨਾਂ ਹੈਗੀਆਂ ਰੋਡ ਤੇ, ਬਹੁਤ ਸਾਰੇ ਇਸ ਅਵੇਅਰਨੈਸ ਦੀ ਕਮੀ ਕਰਕੇ ਨੁਕਸਾਨ ਹੋ ਜਾਂਦਾ। ਤੇ ਅੱਜ ਇਹਨਾਂ ਦਾ ਸਦਕਾ ਅਸੀਂ ਵੱਖ-ਵੱਖ ਕਰ ਰਹੇ ਹਾਂ ਔਰ ਪਿਛਲੇ ਸਮੇਂ 'ਚ ਵੀ ਇਹ ਸਹਿਯੋਗ ਕਰਦੇ ਰਹਿੰਦੇ ਆ ਤੇ ਅੱਗੇ ਵੀ ਕਰਦੇ ਰਹਿਣਗੇ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। Thank you.
ਐਕਚੁਅਲੀ ਜਦੋਂ ਨਿਊਜ਼ਪੇਪਰ ਪੜ੍ਹੀਦੇ ਆ ਜਾਂ ਜਦੋਂ ਇਲੈਕਟ੍ਰੋਨਿਕ ਮੀਡੀਆ 'ਤੇ ਦੇਖੀਦਾ ਕਿ ਹਿੰਦੁਸਤਾਨ ਦੇ ਵਿੱਚ ਲਗਭਗ ਡੇਢ ਲੱਖ ਮੌਤ ਹਰ ਸਾਲ ਐਕਸੀਡੈਂਟਲ ਡੈਥ ਨਾਲ ਹੁੰਦੀ ਹੈ, ਅਤੇ ਉਹਦੇ ਵਿੱਚ ਬਹੁਤ ਸਾਰਾ ਜਿਹੜਾ ਮੈਂ ਸਮਝਦਾ ਨਿੱਜੀ ਤੌਰ 'ਤੇ ਉਹ ਕਾਰਨ ਇਹ ਹੈ ਕਿ ਸਾਡੇ 'ਚ ਅਵੇਅਰਨੈਸ ਦੀ ਬਹੁਤ ਕਮੀ ਹੈ। ਛੋਟੇ ਛੋਟੇ ਕਾਰਨ ਹੁੰਦੇ ਆ ਜਿਨ੍ਹਾਂ ਨਾਲ ਅਸੀਂ ਇਹ ਕੀਮਤੀ ਜਾਨਾਂ ਨੂੰ ਬਚਾ ਸਕਦੇ ਹੁੰਦੇ ਹਾਂ, ਕਿ ਜਿਸ ਤਰ੍ਹਾਂ ਰੇਡੀਅਮ ਜੀ ਪ੍ਰੋਪਰ ਵਰਤੋਂ ਲੱਗ ਲੱਗੇ ਹੋਣ, ਉਹ ਫਲੈਰ ਜਿਹੜੇ ਉਹਨਾਂ ਦੇ ਸਟਿੱਕਰ ਲੱਗੇ ਹੋਣ, ਤਾਂ ਕਿ ਦੂਰੋਂ ਆਉਂਦੀ ਗੱਡੀ ਨੂੰ ਪਤਾ ਲੱਗ ਜਾਏ ਕਿ ਕੋਈ ਹੋਰ ਦੂਜੀ ਵਾਹੀਕਲ ਵੀ ਆ ਰਿਹਾ ਹੈ। ਇਸੇ ਤਰ੍ਹਾਂ ਹੀ ਹੋਰ ਅਸੀਂ ਦੇਖਦੇ ਹਾਂ ਕਿ ਰੈਸ਼ ਡਰਾਈਵਿੰਗ ਹੈ ਜਾਂ ਹੋਰ ਕਈ ਕਾਰਨ ਹਨ ਜਿਨ੍ਹਾਂ ਕਰਕੇ ਜਿਹੜੇ ਐਕਸੀਡੈਂਟਲ ਡੈਥ ਜਿਹੜੀਆਂ ਹੁਣ ਉਹ ਹੁੰਦੀਆਂ ਹਨ। ਸੋ ਅਸੀਂ ਸੱਤਿਅਮ ਗਰੁੱਪ ਆਫ ਇੰਸਟੀਟਿਊਸ਼ਨ ਵੱਲ ਅਤੇ Indo Swiss international convent school ਵੱਲੋਂ ਪਹਿਲਾਂ ਤੋਂ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਡਰਾਈਵ ਜਿਹੜੇ ਅਵੇਅਰਨੈਸ ਦੇ ਲਗਾਉਂਦੇ ਰਹੇ ਹਾਂ, ਅਤੇ ਹੁਣ ਵੀ ਅਸੀਂ ਆਪਣੇ ਐਸ ਡੀ ਐਮ ਸਾਹਿਬ ਜੀ ਨੂੰ ਅਤੇ ਡੀ ਐਸ ਪੀ ਸਾਹਿਬ ਜੀ ਨੂੰ ਰਿਕੁਐਸਟ ਕੀਤੀ ਕਿ ਅਸੀਂ ਤੁਹਾਡੀ ਰਹਿਨਮਾਈ ਵਿੱਚ ਇਹ ਡਰਾਈਵ ਲਗਾਉਣਾ ਚਾਹੁੰਦੇ ਹਾਂ, ਅਤੇ ਉਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ ਇਸ ਕੰਮ ਲਈ, ਅਤੇ ਆਪ ਵੀ ਅੱਜ ਖੁਦ ਚੱਲ ਕੇ ਆਏ ਹਨ, ਅਤੇ ਅਸੀਂ ਸੱਤਿਅਮ ਗਰੁੱਪ ਆਫ ਇੰਸਟੀਟਿਊਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਟ੍ਰੈਫਿਕ ਨੂੰ ਲੈ ਕੇ ਸਟਿੱਕਰ ਜਿਹੜੇ ਹੈਗੇ ਆ, ਰਿਫਲੈਕਟਰ ਟਾਈਪ ਜੋ ਕਿ ਛੋਟੇ ਸਟਿੱਕਰ ਬਣਾਏ ਹੋਏ ਹੈਗੇ ਆ, ਸੱਤਿਅਮ ਗਰੁੱਪ ਆਫ ਇੰਸਟੀਚਿਊਟ ਵੱਲੋਂ ਇਹ ਉਪਰਾਲਾ ਕੀਤਾ ਗਿਆ ਜਿਸ
ठीक है बेटे, ऐसे खड़े हो जाओ, यहाँ पे लगाते हुए खड़े हो जाओ, थोड़ा सा फोटो करवाना है।
ਜਿਸ ਤਰ੍ਹਾਂ ਕਿ ਅ, ਸਾਰੇ ਵਹੀਕਲ ਦੇ ਉੱਤੇ ਸਟਿੱਕਰ ਲਗਾਏ ਗਏ ਹੈਗੇ ਆ, ਅ, ਤੁਹਾਡੇ ਸਕੂਲ ਵੱਲੋਂ, ਕਾਲਜ ਵੱਲੋਂ ਬਹੁਤ ਵੱਡੇ ਲੈਵਲ ਤੇ ਇਹ ਉਪਰਾਲਾ ਕੀਤਾ ਗਿਆ ਹੈਗਾ, ਇਸ ਮੌਕੇ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਕਹਿਣਾ ਚਾਹਾਂਗੀ ਕਿ ਬਹੁਤ ਵਧੀਆ ਕਰ ਰਹੇ ਹੈ ਕਿ ਰੋਡ ਸੇਫਟੀ ਬਾਰੇ ਪਤਾ ਲੱਗਦਾ ਹੈ ਲੋਕਾਂ ਨੂੰ, ਕਿ ਸਾਰੇ ਦੇਖਦੇ ਆ, ਸਾਰੇ ਜਾਣਦੇ ਆ, ਪਤਾ ਲੱਗਦਾ ਰੋਡ ਸੇਫਟੀ ਬਾਰੇ, ਕਿ ਬੱਚਿਆਂ ਨੂੰ ਵੀ ਸਤਰਕ ਰਹਿਣਾ ਚਾਹੀਦਾ ਇਸ ਚੀਜ਼ ਲਈ। ਅਤੇ ਜਿੱਦਾਂ ਜਿੱਦਾਂ ਰੋਡਸ ਵਗੈਰਾ ਜਾਂਦੇ, ਥੋੜ੍ਹਾ ਪਤਾ ਲੱਗਦਾ ਰਹੂਗਾ ਕਿ ਕੁਛ ਆ ਰਿਹਾ ਇੱਦਾਂ, ਬੱਚਿਆਂ ਨੂੰ ਵੀ ਥੋੜ੍ਹਾ ਧਿਆਨ ਰੱਖਣਾ ਪੈਣਾ ਇਸ ਚੀਜ਼।
ਜੀ, ਹੋਰ ਕੀ ਕਹਿਣਾ ਚਾਹੋਗੇ?
ਬਸ ਜੀ, ਕਿ ਰੋਡ ਸੇਫਟੀ ਉੱਤੇ ਉਹਨਾਂ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ, ਰੈਗੂਲੇਸ਼ਨਸ ਥੋੜ੍ਹੇ ਫੋਲੋ ਕਰਨੇ ਚਾਹੀਦੇ ਆ।
ਤੁਹਾਡਾ ਸਤਿਅਮ ਕਾਲਜ ਔਰ ਇੰਡੋ ਸਵਿਸ ਜਿਹੜਾ ਇਹ ਸਟਾਫ ਹਮੇਸ਼ਾ ਕੁਝ ਨਾ ਕੁਝ ਐਕਟੀਵਿਟੀ ਕਰਦਾ ਰਹਿੰਦਾ ਆ।
ਅ, ਜਿਸ ਤਰ੍ਹਾਂ
ਹਾਂਜੀ।
ਤੁਹਾਡੇ ਵਿਪਨ ਸਰ ਸਪੈਸ਼ਲੀ ਇਸ ਕਰਕੇ ਪਹੁੰਚੇ ਆ ਨਾਲ।
ਹਾਂਜੀ ਹਾਂਜੀ। ਹਾਂਜੀ, ਸਾਡੇ ਸਕੂਲ ਵਾਲੇ ਬਹੁਤ ਵਧੀਆ ਕਰ ਰਹੇ ਨੇ, ਸਾਨੂੰ ਬਹੁਤ ਅੱਛਾ ਲੱਗਦਾ ਕਿ ਸਾਡੇ ਸਕੂਲ ਵਾਲੇ ਇੰਨਾ ਕੁਛ ਕਰਦੇ ਆ।
ਜੀ।
Thank
ਹਾਂਜੀ। Thank you sir.
Thank you ਜੀ। ਹਾਂਜੀ ਸਰ, ਹਾਂਜੀ। ਅੱਜ ਜਿਸ ਤਰ੍ਹਾਂ ਕਿ ਸਪੈਸ਼ਲ ਜਿਹੜਾ ਹੈਗਾ ਆ, ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਇਸ ਮੌਕੇ ਕੀ ਕਹਿਣਾ ਚਾਹੋਗੇ?
ਆ ਮੈਂ ਪੰਕਜ ਸ਼ਰਮਾ, principal, Indo Swiss International Convent School.
ਜੀ ਜੀ।
ਅੱਜ ਸਾਡੇ ਸਕੂਲ ਤੇ ਸਾਡੇ ਚੇਅਰਮੈਨ ਸਾਹਿਬ ਅ, ਸੱਤਿਅਮ ਗਰੁੱਪ ਆਫ ਇੰਸਟੀਚਿਊਟਸ ਦੇ ਸ਼੍ਰੀ ਵਿਪਿਨ ਸ਼ਰਮਾ ਜੀ, ਉਹਨਾਂ ਨੇ ਇੱਕ ਉਪਰਾਲਾ ਕਰਿਆ ਹੈ ਨਕੋਦਰ ਪ੍ਰਸ਼ਾਸਨ ਦੇ ਨਾਲ ਕਿ ਅੱਜ ਆਪਾਂ ਨਕੋਦਰ ਪ੍ਰਸ਼ਾਸਨ ਵੱਲੋਂ ਜਦੋਂ ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ ਵੀ ਆਪਣੇ ਪਰਸਨਲੀ ਤੌਰ 'ਤੇ ਆਏ ਹੋਏ ਨੇ ਕਿ ਰੋਡ ਸੇਫਟੀ ਆਪਾਂ ਅਵੇਅਰ ਕਰੀਏ।
ਜੀ, ਜੀ ਜੀ।
ਲੋਕੀ ਅੱਜ ਕੱਲ੍ਹ ਕੀ ਹੈ ਕਿ ਬੜੀ ਕਈ ਵਾਰ ਰੈਸ਼ ਡਰਾਈਵਿੰਗ ਕਰਦੇ ਨੇ, ਕੁਛ ਏਰੀਆ ਦੇ ਵਿੱਚ ਐਕਸੀਡੈਂਟਸ ਬਹੁਤ ਜ਼ਿਆਦਾ ਹੋ ਰਹੇ ਨੇ।
ਜੀ।
ਤਾਂ ਉਹਨਾਂ ਐਕਸੀਡੈਂਟਸ ਦੇ ਬਾਰੇ ਕੀ ਕਿਆ ਰੀਜ਼ਨ ਹੈਗੇ? ਕਈ ਵਾਰ ਕੀ ਹੁੰਦਾ ਹੈ ਕਿ ਗੱਡੀ ਹੀ ਨਹੀਂ ਦਿਖਦੀ ਸਾਹਮਣੇ ਜਾਂ ਕੋਈ ਬੱਚੇ ਗੱਲਾਂ ਦੇ ਵਿੱਚ ਲੱਗੇ ਹੋਏ ਨੇ, ਤੇ ਆਪਾਂ ਬੀ ਅਲਰਟ ਦੇ ਇੱਕ ਸਟਿੱਕਰ ਵੀ ਲਗਾ ਰਹੇ ਨੇ ਗੱਡੀਆਂ ਦੇ ਉੱਤੇ।
ਜੀ। ਜੀ। ਜੀ।
ਤੇ ਅਸੀਂ ਚਾਹੁੰਦੇ ਨੇ ਕਿ ਦੇਖੋ, ਸਭ ਦੇ ਪਰਿਵਾਰ ਨੇ, ਸਾਰੇ ਖੁਸ਼ਹਾਲ ਰਹਿਣ, ਆਪਣੇ ਪਰਿਵਾਰ ਦੇ ਨਾਲ ਰਹਿਣ ਤੇ ਸਾਰੇ ਸੇਫ ਰਹਿਣ।
ਜੀ।
ਇਸ ਚੀਜ਼ ਨੂੰ ਲੈ ਕੇ ਅੱਜ ਅਸੀਂ road safty awerness campaign ਚਲਾਈ ਹੋਈ ਹੈ ਨਕੋਦਰ ਪ੍ਰਸ਼ਾਸਨ ਦੇ ਨਾਲ।
ਜੀ। ਜੀ, ਅ, ਜਿਸ ਤਰ੍ਹਾਂ ਕਿ ਅ, ਗੱਲ ਕਰੀਏ ਕਿ ਆਪਣੇ ਅ, ਕਈ ਜਿਹੜੇ ਹੈਗੇ ਆ ਵੀ ਕਿ ਡਰਾਈਵਿੰਗ ਕਰਦੇ ਸਮੇਂ ਉਹਨਾਂ ਨੂੰ ਇਹ ਨਿਯਮਾਂ ਦਾ ਹੀ ਨਹੀਂ ਪਤਾ ਹੁੰਦਾ ਵੀ ਕਿ ਕੀ ਨਿਯਮ ਕਾਨੂੰਨ ਹੈਗੇ ਆ ਜਾਂ ਰੋਡ ਸਾਈਨ ਕੀ ਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਇਹ ਚੀਜ਼ ਲਈ ਕਿ what happen ਕਿ ਸਮ ਟਾਈਮ ਲੋਕਾਂ ਨੂੰ ਅਵੇਅਰਨੈਸ, ਡਰਾਈਵਰ ਹੈ, ਉਹਨੂੰ ਡਰਾਈਵਿੰਗ ਪਤਾ ਹੀ ਨਹੀਂ ਹੈ ਕਿ ਲੈਫਟ ਸਾਈਡ 'ਤੇ ਮੂਵ ਕਰਨਾ ਹੈ ਅਸੀਂ, ਸਮ ਟਾਈਮ ਰੋਂਗ ਸਾਈਡ 'ਤੇ ਡਰਾਈਵ ਕਰ ਰਹੇ ਨੇ।
ਜੋ ਡਰਾਈਵਰ ਹੈ, ਡਰਾਈਵਿੰਗ ਕਰਦੇ ਆ।
ਤੇ ਅੱਜ ਇਹ ਇਸੀ ਅਵੇਅਰਨੈਸ ਲਈ ਕਿ ਲੋਕਾਂ ਨੂੰ ਅਵੇਅਰ ਕਰੀਏ ਕਿ ਆਪਾਂ ਪ੍ਰੋਪਰ ਟ੍ਰੈਫਿਕ ਰੂਲ ਫੋਲੋ ਕਰਨੇ ਹੈ, ਰੈੱਡ ਲਾਈਟ ਹੈ, ਪ੍ਰੋਪਰ ਉੱਤੇ ਸਟਾਪ ਕਰਨਾ ਹੈ, ਕਦੋਂ ਪਾਸ ਔਨ ਕਰਨਾ ਹੈ, ਉਹ ਸਾਰੀ ਅਵੇਅਰਨੈਸ ਸਾਡੇ ਬੱਚੇ ਅੱਜ ਡਰਾਈ ਲੋਕਾਂ ਨੂੰ ਇੱਥੇ ਦੇ ਰਹੇ ਨੇ।
ਜੀ। ਜੀ। ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ।
Thank you, Thank you ਜੀ।
Thank you ਜੀ। ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ, thank you ਜੀ।